ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਅਕਸਰ ਸਾਡੇ C M ਸਾਬ ਪਹਿਲਾਂ ਕਹਿੰਦੇ ਹੁੰਦੇ ਸੀ, ਤੇ ਮੈਂ ਤਾਂ ਅੱਜ ਫਿਰ ਕਹਿਣਾ, ਜੇ ਅੱਜ ਚਿੱਟਾ ਵਿਕਦਾ ਗਿਆ ਫਿਰ ਇਹ ਕੌਣ ਵਿਕਾ ਰਿਹਾ? ਸਵਾ ਸੌ ਪਿੰਡ ਦੇ ਵਿੱਚ ਐਮਐਲਏ ਨੂੰ ਇਹ ਤਾਂ ਪਤਾ ਵੀ ਆਹ ਬੰਦੇ ਨੇ ਸਾਨੂੰ ਵੋਟ ਨਹੀਂ ਪਾਈ ਹੈ ਆਪੋਜ਼ਿਟ ਪਾਰਟੀ ਦਾ। ਕੀ ਗੱਲ ਸਰਕਾਰ ਨੂੰ ਇਹ ਨਹੀਂ ਪਤਾ ਵੀ ਚਿੱਟਾ ਕੌਣ ਵੇਚਦਾ, ਜਿਹਦੇ ਦਸ ਦਸ ਪਰਚੇ ਦਰਜ ਨੇ? ਬਾਰਡਰ ਨਹੀਂ ਟੱਪਦਾ ਚਿੱਟਾ, ਮੁੰਡਾ ਲੁਧਿਆਣੇ ਉਡੀਕਦਾ। ਉਹ ਇਸ ਤਰੀਕੇ ਨਾਲ ਪ੍ਰਚਾਰਿਆ ਗਿਆ ਪੜ੍ਹਨ ਵਾਲੇ ਨੌਜਵਾਨਾਂ ਨੂੰ, ਮੁੰਡਿਆਂ ਨੂੰ, ਕੁੜੀਆਂ ਨੂੰ, ਵੀ ਯਾਰ ਇਹ ਤਾਂ ਪਤਾ ਨਹੀਂ ਕਿੰਨੀ ਕੁ ਦੁਰਲੱਭ ਚੀਜ਼ ਹੈਗੀ। ਛੇ ਹਜ਼ਾਰ ਪਿੰਡ ਬਿਲਕੁਲ ਨਸ਼ਾ ਮੁਕਤ ਕਰਤਾ। ਇਹ ਛੇ ਪਿੰਡਾਂ ਦੇ ਨਾਂ ਦੱਸ ਦੇਣ। ਤੁਸੀਂ ਲੋਕ ਹਿੱਤਾਂ ਦੀ ਗੱਲ ਕਰਦੇ ਹੋ, ਸਰਕਾਰਾਂ ਜੋ ਕੰਮ ਕਰਨਾ ਚਾਹੁੰਦੀਆਂ ਨੇਗੀਆਂ ਉਹ ਕੰਮ ਦੇ ਵਿੱਚ ਵਿਘਨ ਪਾਉਂਦੇ ਹੋ, ਤਾਂ ਤੁਹਾਨੂੰ ਧਮਕੀਆਂ ਆਉਣੀਆਂ ਸੁਭਾਵਿਕ ਨੇ, ਧਮਕੀਆਂ ਆਉਂਦੀਆਂ ਹੀ ਰਹਿਣੀਆਂ। ਇਸ ਤੋਂ ਪਹਿਲਾਂ ਕਈ ਪੱਤਰਕਾਰਾਂ ਦੇ ਕਤਲ ਵੀ ਹੋਏ ਨੇ ਜਿਨ੍ਹਾਂ ਨੇ ਸਰਕਾਰਾਂ ਦੇ ਖਿਲਾਫ, ਗਲਤ ਸਿਸਟਮ ਦੇ ਖਿਲਾਫ ਆਵਾਜ਼ ਚੱਕੀ ਆ। ਇਸੇ ਦੇ ਹੀ ਭਾਜਪਾ ਨਾਲ ਹੱਥ ਮਿਲੇ ਹੋਏ ਨੇ। ਹੁਣ ਤਾਂ ਲੋਕ ਸਿੱਧਾ ਕਹਿਣ ਲੱਗੇ ਕਿ ਇਹ ਭਾਜਪਾ ਦੀ ਬੀ ਟੀਮ ਆ। ਸਰਕਾਰਾਂ ਚਾਹੁੰਦੀਆਂ ਨੇ ਇਹਨਾਂ ਨੂੰ ਬੇਲੋੜੇ ਮੁੱਦਿਆਂ 'ਚ ਉਲਝਾ ਕੇ ਰੱਖੋ, ਚਾਹੇ ਉਹ ਧਰਮ ਦਾ ਹੋਵੇ, ਚਾਹੇ ਉਹ ਮਜ਼ਹਬ ਦਾ ਹੋਵੇ, ਇਹ ਸਰਕਾਰਾਂ ਦੇ ਬਣਾਏ ਹੋਏ ਮੁੱਦੇ ਨੇ। ਜੇਕਰ ਇੱਕ ਪੱਤਰਕਾਰ ਮਾਰ ਦੇਣਗੇ ਜਾਂ ਇੱਕ ਆਵਾਜ਼ ਨੂੰ ਬੰਦ ਕਰ ਲੈਣਗੇ ਤਾਂ ਹਜ਼ਾਰਾਂ ਸੈਂਕੜੇ ਆਵਾਜ਼ਾਂ ਹੋਰ ਖੜੀਆਂ ਹੁੰਦੀਆਂ ਨੇ।
ਦੋਸਤੋ, ਤੁਸੀਂ ਜੁੜੇ ਹੋਏ ਹੋ heaven India tv ਦੇ ਨਾਲ। ਪਿਛਲੇ ਦਿਨੀ ਜਿਹੜਾ ਰਸੂਲਪੁਰ ਤੋਂ ਪੱਤਰਕਾਰ ਆ, ਉਹਨਾਂ ਨੂੰ ਜਿਹੜੀਆਂ ਗੋਲੀਆਂ ਮਾਰਨ ਦੀਆਂ ਧਮਕੀਆਂ ਮਿਲੀਆਂ, ਅੱਜ ਇਕੱਠ ਕੀਤਾ ਗਿਆ, ਸਾਰਾ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਿਆ ਹੋਇਆ। ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤੁਹਾਡਾ।
ਬ੍ਰਿਜ, ਧੰਨਵਾਦ ਤੁਸੀਂ ਜਿਹੜਾ ਇਸ ਮਸਲੇ ਲਈ ਇੱਥੇ ਪਹੁੰਚੇ ਹੋ ਹਨਾ heaven tv ਤੋਂ। ਜਿਹੜਾ ਪੱਤਰਕਾਰਾਂ ਨੂੰ ਧਮਕੀਆਂ ਦੇਣਾ ਇਹ ਕੋਈ ਨਵੀਂ ਗੱਲ ਨਹੀਂ ਹੈਗੀ ਵੀ ਅੱਜ ਪਹਿਲੀ ਵਾਰੀ ਜੇ ਕਹਿ ਦਈਏ ਮਨਦੀਪ ਨੂੰ ਧਮਕੀ ਆਈ ਆ, ਇਹ ਅਕਸਰ ਹੀ ਆਉਂਦੀਆਂ ਰਹਿੰਦੀਆਂ ਨੇ ਪੱਤਰਕਾਰਾਂ ਨੂੰ ਧਮਕੀਆਂ। ਜਦੋਂ ਤੁਸੀਂ ਲੋਕ ਹਿੱਤਾਂ ਦੀ ਗੱਲ ਕਰਦੇ ਹੋ, ਸਰਕਾਰਾਂ ਜੋ ਕੰਮ ਕਰਨਾ ਚਾਹੁੰਦੀਆਂ ਨੇਗੀਆਂ ਉਹ ਕੰਮ ਦੇ ਵਿੱਚ ਵਿਘਨ ਪਾਉਂਦੇ ਹੋ, ਤਾਂ ਤੁਹਾਨੂੰ ਧਮਕੀਆਂ ਆਉਣੀਆਂ ਸੁਭਾਵਿਕ ਨੇ, ਧਮਕੀਆਂ ਆਉਂਦੀਆਂ ਹੀ ਰਹਿਣੀਆਂ ਨੇ। ਇਹ ਇਸ ਤੋਂ ਪਹਿਲਾਂ ਕਈ ਪੱਤਰਕਾਰਾਂ ਦੇ ਕਤਲ ਵੀ ਹੋਏ ਨੇ ਜਿਨ੍ਹਾਂ ਨੇ ਸਰਕਾਰਾਂ ਦੇ ਖਿਲਾਫ, ਗਲਤ ਸਿਸਟਮ ਦੇ ਖਿਲਾਫ ਆਵਾਜ਼ ਚੱਕੀ ਆ, ਉਹਨਾਂ ਦੇ ਕਤਲ ਤੱਕ ਵੀ ਹੋਏ ਨੇ। ਇਹ ਧਮਕੀ ਤੱਕ ਤਾਂ ਗੱਲ ਖੜਦੀ ਨਹੀਂਗੀ। ਤੇ ਇੱਥੇ ਹੁਣ ਆਪਾਂ ਜਗਰਾਉਂ ਦੇ ਵਿੱਚ ਖੜੇ ਆ, ਏ ਡੀ ਸੀ ਦਫ਼ਤਰ ਦੇ ਮੂਹਰੇ ਧਰਨਾ ਚੱਲ ਰਿਹਾ ਗਾ। ਕਿੰਨੇ ਸੰਘਰਸ਼ੀ ਲੋਕ ਨੇ ਜਿਹੜੇ ਮਨਦੀਪ ਦੀ ਇਕੱਲੇ ਦੀ ਖਾਤਰ ਨਹੀਂ ਆਏ, ਉਹ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਇੱਥੇ ਆਏ ਨੇ, ਜਗਰਾਉਂ ਦੇ ਵਿੱਚ ਆਏ ਨੇ। ਕੀ ਰੀਜ਼ਨ ਆ ਕਿ ਜਿਹੜਾ ਇਹ ਚਿੱਟਾ ਹੈਗਾ, ਜੇ ਅੱਜ ਕਿਸੇ ਦਾ ਪੁੱਤ ਪੀਂਦਾ ਉਹਦਾ ਦਰਦ ਪੁੱਛਿਆ ਜਾਣੀਏ, ਜਿਹਦਾ ਨਹੀਂ ਪੀਂਦਾ ਉਹਨੂੰ ਇਹ ਡਰ ਆ ਵੀ ਆਉਣ ਵਾਲੇ ਸਮੇਂ 'ਚ ਮੇਰਾ ਪੁੱਤ ਜਾਂ ਉਹਦਾ ਕੋਈ ਧੀ ਪੁੱਤ ਆਉਣ ਵਾਲੇ ਸਮੇਂ 'ਚ ਪੀਣ ਨਾ ਲੱਗ ਜੇ। ਇਹ ਉਹ ਸੰਘਰਸ਼ ਆ, ਇਹ ਇਹਨਾਂ ਲੋਕਾਂ ਦਾ ਦਰਦ ਪੰਜਾਬ ਲਈ ਦਰਦ ਆ। ਪਰ ਪੰਜਾਬ ਦੀ ਕਹਿਦਾ ਵੀ ਇੱਕ ਬਦਕਿਸਮਤੀ ਆ, ਪੰਜਾਬ ਦਾ ਅਮੀਰ ਇੰਨਾ ਵਿਰਸਾ, ਇੰਨਾ ਮਾਣਮੱਤਾ ਇਤਿਹਾਸ ਆ ਪੰਜਾਬ ਦਾ, ਉਹਨੂੰ ਭੁੱਲ ਕੇ ਪੰਜਾਬ ਦੇ ਨੌਜਵਾਨ ਸੋਸ਼ਲ ਮੀਡੀਆ ਦੇ ਮਗਰ ਲੱਗ ਕੇ ਅੱਜ ਕਈ ਬਣਾਉਟੀ ਚਿਹਰਿਆਂ ਨੂੰ ਆਪਣੇ ਹੀਰੋ ਮੰਨਣ ਲੱਗ ਗਏ, ਆਪਣੇ ਰੋਲ ਮਾਡਲ ਮੰਨਣ ਲੱਗ ਗਏ। ਮੈਂ ਪਹਿਲਾਂ ਵੀ ਇੱਥੇ ਸਟੇਜ ਤੇ ਵੀ ਗੱਲ ਕਰਕੇ ਹਟਿਆ ਕਿ ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਪ੍ਰਚਾਰਿਆ ਜਾਂਦਾ, ਪ੍ਰਸਾਰਿਆ ਜਾਂਦਾ ਵੀ ਇਹ ਪਤਾ ਨਹੀਂ ਕੀ ਚੀਜ਼ ਆ, ਜੇ ਤੁਸੀਂ ਇਹਨੂੰ ਪ੍ਰਾਪਤ ਨਾ ਕੀਤਾ ਸ਼ਾਇਦ ਤੁਸੀਂ ਦੁਨੀਆ ਤੋਂ ਉਦਾਂ ਹੀ ਚਲੇ ਜਾਣਾ, ਤੁਸੀਂ ਤਾਂ ਆਨੰਦ ਹੀ ਨਹੀਂ ਲਿਆ ਜ਼ਿੰਦਗੀ ਦਾ। ਇੱਥੇ ਹੀ ਬਲਜੀਤ ਕੌਂਕੇ ਆ, ਕੌਂਕਿਆਂ ਦਾ ਜਾਂ ਕੋਈ ਹੋਰ ਬੀਤ ਬਲਜੀਤ, ਪਤਾ ਨਹੀਂ ਕੀ ਆ ਉਹਦਾ ਨਾਂ, ਇੱਕ ਗਾਣਾ ਗਾਇਆ ਉਹਨੇ, ਕਹਿੰਦਾ ਬਾਰਡਰ ਨਹੀਂ ਟੱਪਦਾ ਚਿੱਟਾ, ਮੁੰਡਾ ਲੁਧਿਆਣੇ ਡੀਕਦਾ। ਉਹ ਇਸ ਤਰੀਕੇ ਨਾਲ ਪ੍ਰਚਾਰਿਆ ਗਿਆ ਪੜ੍ਹਨ ਵਾਲੇ ਨੌਜਵਾਨਾਂ ਨੂੰ, ਮੁੰਡਿਆਂ ਨੂੰ, ਕੁੜੀਆਂ ਨੂੰ ਵੀ ਯਾਰ ਇਹ ਤਾਂ ਪਤਾ ਨਹੀਂ ਕਿੰਨੀ ਕੁ ਦੁਰਲੱਭ ਚੀਜ਼ ਹੈਗੀ, ਖਬਣੀ ਸ਼ਾਇਦ ਇਹ ਪਾਰਸ ਆ ਵੀ ਇਹਨੂੰ ਟੱਚ ਕਰਕੇ ਕਿਸੇ ਚੀਜ਼ ਨੇ ਸੋਨਾ ਬਣ ਜਾਣਾ। ਇਸ ਤਰੀਕੇ ਨਾਲ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਅਕਸਰ ਸਾਡੇ C M ਸਾਹਿਬ ਪਹਿਲਾਂ ਕਹਿੰਦੇ ਹੁੰਦੇ ਸੀ, ਤੇ ਮੈਂ ਤਾਂ ਅੱਜ ਫਿਰ ਕਹਿਣਾ, ਜੇ ਅੱਜ ਚਿੱਟਾ ਵਿਕਦਾ ਗਿਆ ਫਿਰ ਇਹ ਕੌਣ ਵਿਕਾ ਰਿਹਾ? ਇਹੀ ਸਰਕਾਰ ਵਿਕਾ ਰਹੀ ਹੈ, ਇਹੀ ਭਗਵੰਤ ਮਾਨ ਵਿਕਾ ਰਿਹਾ, ਇਸੇ ਦੇ ਹੀ ਭਾਜਪਾ ਨਾਲ ਹੱਥ ਮਿਲੇ ਹੋਏ ਨੇ। ਹੁਣ ਤਾਂ ਲੋਕ ਸਿੱਧਾ ਕਹਿਣ ਲੱਗੇ ਕਿ ਇਹ ਭਾਜਪਾ ਦੀ ਬੀ ਟੀਮ ਆ। ਇਹ ਇਕੱਲੀ ਭਾਜਪਾ ਦੀ ਨਹੀਂ ਗੱਲ ਕਰ ਲਈਏ, ਇਕੱਲੇ ਪੰਜਾਬ ਦੀ ਜਾਂ ਇਕੱਲੇ ਭਾਰਤ ਦੀ ਗੱਲ ਨਾ ਕਰ ਲਈਏ, ਪੂਰੀ ਦੁਨੀਆ ਭਰ ਦੇ ਵਿੱਚ ਇਹ ਹਾਲਾਤ ਨੇ। ਸਰਕਾਰਾਂ ਨਹੀਂ ਚਾਹੁੰਦੀਆਂ, ਸਰਕਾਰਾਂ ਨਹੀਂ ਚਾਹੁੰਦੀਆਂ ਵੀ ਨੌਜਵਾਨ ਅਵੇਅਰ ਹੋਵੇ, ਆਪਣੇ ਹੱਕ ਮੰਗੇ, ਆਪਣੇ ਜਿਹੜਾ ਆਪਣੇ ਲਈ ਰੁਜ਼ਗਾਰ ਮੰਗੇ ਤੇ ਸਾਨੂੰ ਤੰਗ ਕਰੇ। ਸਰਕਾਰਾਂ ਚਾਹੁੰਦੀਆਂ ਨੇ ਇਹਨਾਂ ਨੂੰ ਬੇਲੋੜੇ ਮੁੱਦਿਆਂ 'ਤੇ ਉਲਝਾ ਕੇ ਰੱਖੋ, ਚਾਹੇ ਉਹ ਧਰਮ ਦਾ ਹੋਵੇ, ਚਾਹੇ ਉਹ ਮਜ਼ਹਬ ਦਾ ਹੋਵੇ, ਇਹ ਸਰਕਾਰਾਂ ਦੇ ਬਣਾਏ ਹੋਏ ਮੁੱਦੇ ਨੇ, ਚਾਹੇ ਉਹ ਨਸ਼ੇ ਦਾ ਹੋਵੇ। ਇੱਥੇ ਅਸੀਂ ਮੁਜ਼ਾਹਰੇ ਕਰੀ ਜਾਂਦੇ ਹਾਂ, ਇੱਥੇ ਅਸੀਂ ਧਰਨੇ ਲਾਈ ਜਾਂਦੇ ਹਾਂ, ਚਿੱਟਾ ਬੰਦ ਕਰੋ, ਚਿੱਟਾ ਬੰਦ ਕਰੋ, ਨਸ਼ਾ ਬੰਦ ਕਰੋ। ਕੀ ਗੱਲ, ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ ਨੇ, ਇੱਕ ਸੌ ਸਤਾਰਾਂ ਹਲਕਿਆਂ ਨੂੰ ਜੇਕਰ ਅਸੀਂ ਪੰਜਾਬ ਦੇ ਪਿੰਡਾਂ ਨੂੰ ਵੰਡੀਏ ਤਾਂ ਸਵਾ ਕੁ ਸੌ ਪਿੰਡ ਇੱਕ ਐਮ ਐਲ ਏ ਦੇ ਹਲਕੇ ਦੇ ਵਿੱਚ ਆਉਂਦਾ, ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਸਵਾ ਸੌ ਪਿੰਡ ਦੇ ਲਗਭਗ ਪਿੰਡ ਆਉਂਦਾ। ਸਵਾ ਸੌ ਪਿੰਡ ਦੇ ਵਿੱਚ ਐਮ ਐਲ ਏ ਨੂੰ ਇਹ ਤਾਂ ਪਤਾ ਵੀ ਆਹ ਬੰਦੇ ਨੇ ਸਾਨੂੰ ਵੋਟ ਨਹੀਂ ਪਾਈ, ਇਹ ਆਪੋਜ਼ਿਟ ਪਾਰਟੀ ਦਾ ਬੰਦਾ ਹੈਗਾ, ਇਹ ਅਕਾਲੀ ਦਲ ਨਾਲ ਸੰਬੰਧਿਤ ਹੈ, ਕਾਂਗਰਸ ਨਾਲ ਸੰਬੰਧਿਤ ਹੈ, ਇਹਨੇ ਸਾਨੂੰ ਵੋਟ ਨਹੀਂ ਪਾਈ, ਇੰਨਾ ਤਾਂ ਪਤਾ। ਕੀ ਗੱਲ ਸਰਕਾਰ ਨੂੰ ਇਹ ਨਹੀਂ ਪਤਾ ਵੀ ਚਿੱਟਾ ਕੌਣ ਵੇਚਦਾ, ਜਿਹਦੇ ਦਸ ਦਸ ਪਰਚੇ ਦਰਜ ਨੇ? ਫੇਰ ਆ ਕੇ ਪਿੰਡਾਂ 'ਚ ਪੁੱਛਦਾ ਪ੍ਰਸ਼ਾਸਨ ਕਿ ਸਾਡਾ ਸਾਥ ਦਿਓ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਾਨੂੰ ਤੁਸੀਂ ਨਸ਼ਾ ਤਸਕਰ ਦੀ ਜਾਣਕਾਰੀ ਦਿਓ, ਅਸੀਂ ਤੁਹਾਡੀ ਜਾਣਕਾਰੀ ਗੁਪਤ ਰੱਖਾਂਗੇ। ਜਦੋਂ ਜਾਣਕਾਰੀ ਦਿੰਦਾ ਕੋਈ ਪੁਲਿਸ ਪ੍ਰਸ਼ਾਸਨ ਨੂੰ, ਪਰਚਾ ਦਰਜ ਨਹੀਂ ਹੁੰਦਾ, ਉਦੋਂ ਪਹਿਲਾਂ ਉਹਦੀਆਂ ਲੱਤਾਂ ਟੁੱਟ ਜਾਂਦੀਆਂ ਨੇ। ਜਾਣਕਾਰੀ ਦੇਣ
ਨਹੀਂ, ਜਾਣਕਾਰੀ ਜਾਣਕਾਰੀ ਗੁਪਤ ਰਹਿੰਦੀ ਨਹੀਂ ਉਹਦੀ।
ਹਾਂ, ਉਹਦੀ ਜਾਣਕਾਰੀ ਕੋਈ ਗੁਪਤ ਨਹੀਂ ਰਹਿੰਦੀ। ਫਿਰ ਦੂਜੀ ਗੱਲ ਕਰੀਏ, ਜੇ ਇੱਕ ਸੌ ਸਤਾਰਾਂ ਪਿੰਡਾਂ ਦੀ ਜਿਹੜੀ ਮੈਂ ਗੱਲ ਕਰੀ ਆ ਵੀ ਸਵਾ ਸੌ ਪਿੰਡ ਜੇ ਕਹਿ ਦਈਏ ਵੀ ਇੱਕ ਐਮ ਐਲ ਏ ਦੇ ਹਲਕੇ ਚ ਆਉਂਦਾ, ਸਵਾ ਸੌ ਦੇ ਲਗਭਗ, ਇਹ ਸਵਾ ਸੌ ਦੇ ਵਿੱਚ ਤਕਰੀਬਨ ਚਾਲੀ ਤੋਂ ਪੰਜਾਹ ਡੰਪ ਬਣੇ ਹੋਏ ਨੇ। ਹਰ ਦੂਜੇ ਤੀਜੇ ਪਿੰਡ ਤੋਂ ਬਾਅਦ ਇੱਕ ਡੰਪ ਬਣਿਆ ਹੋਇਆ। ਜੇ ਇੱਕ ਪੁਲਿਸ ਸਟੇਸ਼ਨ ਦੇ ਅੰਡਰ ਅੱਸੀ ਪਿੰਡ ਜਾਂ ਸੱਠ ਪਿੰਡ ਹੈਗੇ ਨੇ, ਤਾਂ ਉਹ ਸੱਠਾਂ ਪਿੰਡਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਕਿਤੇ ਪਤਾ ਨਹੀਂ ਵੀ ਚਿੱਟਾ ਕਿੱਥੇ ਵਿਕਦਾ, ਕਿੱਥੇ ਨਹੀਂ ਵਿਕਦਾ। ਜਿਹੜੀਆਂ ਫਸਲਾਂ ਵਿਕਦੀਆਂ ਨੇ, ਜਿਹੜੀਆਂ ਅਨਾਜ ਮੰਡੀਆਂ ਦੇ ਵਿੱਚ ਸਾਡੀਆਂ 'ਚ ਜਿਹੜੀਆਂ ਆਹ ਚਾਰ ਦਿਨਾਂ ਤੋਂ ਬਾਅਦ ਵਿਹਲੀਆਂ ਹੋ ਜਾਂਦੀਆਂ ਨੇ, ਇਹ ਡੰਪ ਬਣ ਜਾਂਦੇ ਨੇ ਇਹਨਾਂ ਦੇ ਹੀ। ਇੱਥੇ ਦੇਖਣ ਵਾਲਾ ਹੁੰਦਾ ਪਿੰਡਾਂ ਦੀਆਂ ਮੰਡੀਆਂ ਦੇ ਵਿੱਚ ਜਾ ਕੇ ਜਾਂ ਬੀਆਬਾਨ ਜਗ੍ਹਾ ਜਿਹੜੀਆਂ ਪਲਾਟ ਪਏ ਨੇ ਉਹਨਾਂ ਦੇ ਬਾਹਰ ਜਾ ਕੇ ਕਿਵੇਂ ਗੱਡੀਆਂ ਖੜਦੀਆਂ ਨੇ, ਕਿਵੇਂ ਉੱਥੇ ਡਿਲੀਵਰੀਆਂ ਹੁੰਦੀਆਂ ਨੇ। ਇਹ ਪੁਲਿਸ ਪ੍ਰਸ਼ਾਸਨ ਨੂੰ ਕਿਤੇ ਦੀਂਦਾ ਨਹੀਂ? ਇੱਕ ਸੌ ਬਾਰਾਂ ਵਾਲੀਆਂ ਗੱਡੀਆਂ ਇਹਨਾਂ ਦੀਆਂ ਘੁੰਮਦੀਆਂ ਫਿਰਦੀਆਂ ਨੇ, ਉਹ ਉਹ ਕਿਤੇ ਗੱਲਾਂ ਉਹਨਾਂ ਦੇ ਨਜ਼ਰ ਨਹੀਂ ਪੈਂਦੀਆਂ। ਪਰ ਨਾ, ਇਹਨਾਂ ਨੇ ਤਾਂ ਉੱਥੇ ਸਿਰਫ ਇੱਕ ਜਿਹੜਾ ਇਹਨਾਂ ਦਾ ਡਾਟਾ, ਜਿਹੜੇ ਇਹਨਾਂ ਦੇ ਇਸ਼ਤਿਹਾਰ ਨੇ, ਉਹ ਪੂਰੇ ਕਰਨੇ ਆ। ਉਹ ਹੋ ਸਕਦਾ ਵੀ ਜਿਹੜਾ ਨਸ਼ਾ ਤਸਕਰ ਦੀ ਜਾਣਕਾਰੀ ਦੇ ਰਿਹਾ ਹੈਗਾ, ਜਿਹੜਾ ਕਹਿ ਰਿਹਾ ਵੀ ਉਹ ਬੰਦਾ ਨਸ਼ਾ ਵੇਚਦਾ, ਇਹ ਨਹੀਂ ਪਤਾ ਉਸੇ ਤੇ ਹੀ ਪਰਚਾ ਪਾ ਦੇਣ ਚਿੱਟੇ ਦਾ, ਕਿਉਂਕਿ ਇਹਨਾਂ ਨੇ ਤਾਂ ਆਪਣੇ ਅੰਕੜੇ ਪੂਰੇ ਕਰਨੇ ਆ। ਜਾਣਕਾਰੀ ਦੇਣ ਵਾਲੇ ਤੋਂ ਮਿਲਣਾ ਕੁਝ ਨਹੀਂ ਇਹਨਾਂ ਨੂੰ, ਉਹਦੇ ਤੇ ਪਰਚਾ ਪਾ ਕੇ ਪ੍ਰਮੋਸ਼ਨ ਜ਼ਰੂਰ ਮਿਲ ਸਕਦੀ ਹੈ, ਪਰ ਜਿਹੜਾ ਵੇਚ ਰਿਹਾ ਉਹ ਤਾਂ ਇਹਨਾਂ ਦੀਆਂ ਜੇਬਾਂ ਭਰ ਰਿਹਾ ਆ। ਹੁਣ ਜਿਹੜੀਆਂ ਪੁਲਿਸ ਪ੍ਰਸ਼ਾਸਨ 'ਚ ਵੱਡੇ ਵੱਡੇ ਅਧਿਕਾਰੀ ਜਦੋਂ ਫੜੇ ਜਾਂਦੇ ਨੇ, ਉਹਨਾਂ ਦੀਆਂ ਅਰਬਾਂ ਖਰਬਾਂ ਦੀਆਂ ਜਾਇਦਾਦਾਂ ਲੱਖ ਰੁਪਈਆ ਤਨਖਾਹ, ਸਵਾ ਲੱਖ ਦੀ ਤਨਖਾਹ ਨਾਲ ਤਾਂ ਬਣਦੀਆਂ ਨਹੀਂ ਹੈਗੀਆਂ, ਉਹ ਇੱਥੋਂ ਹੀ ਆਉਂਦੀਆਂ ਨੇ। ਇਹੋ ਜਿਹੇ ਨਜਾਇਜ਼ ਕੰਮ ਕਰਦੇ ਆ ਇਹ ਜਿਹੜੇ ਸੰਘਰਸ਼ੀ ਲੋਕ ਨੇ, ਮਨਦੀਪ ਵਰਗੇ ਪੱਤਰਕਾਰ ਨੇ, ਜਿਹੜੇ ਹੋਰ ਨੇ। ਇਹ ਇਦਾਂ ਹੀ ਕਹਿ ਦਈਏ ਵੀ ਮਿੱਟੀ ਨਹੀਂ ਹੋਣ ਲੱਗੇ। ਜੇਕਰ ਇੱਕ ਪੱਤਰਕਾਰ ਮਾਰ ਦੇਣਗੇ ਜਾਂ ਇੱਕ ਆਵਾਜ਼ ਨੂੰ ਬੰਦ ਕਰ ਲੈਣਗੇ ਤਾਂ ਹਜ਼ਾਰਾਂ ਸੈਂਕੜੇ ਆਵਾਜ਼ਾਂ ਹੋਰ ਖੜੀਆਂ ਹੁੰਦੀਆਂ ਨੇ। ਅਕਸਰ ਕਹਿੰਦੇ ਹੁੰਦੇ ਆ, ਕਹਿੰਦੇ ਵੀ ਇੱਕ ਦਰਵਾਜ਼ਾ ਬੰਦ ਹੁੰਦਾ ਤਾਂ ਸੌ ਖੁੱਲਦਾ ਹੈ। ਇਹ ਆਵਾਜ਼ ਬੰਦ ਨਹੀਂ ਹੋਣ ਵਾਲੀ। ਜ਼ਰੂਰ ਦਾਲ ਦੇ ਵਿੱਚ ਕੁੜਕੜੂ ਹੁੰਦੇ ਨੇ, ਉਹ ਕੁੜਕੜੂ ਇਹ ਜਿਹੜੇ ਨੇ ਨਾ ਰੋਡ, ਇਹ ਸਰਕਾਰੀ ਮੁਲਾਜ਼ਮ ਜਾਂ ਕਹਿ ਦਈਏ ਸਰਕਾਰਾਂ ਆਪਦਾ ਰੋਲ ਨਿਭਾਉਂਦੀਆਂ ਨੇ, ਪਰ ਦਾਲ ਨੂੰ ਗਲਣੋਂ ਨਹੀਂ ਰੋਕ ਸਕਦੀਆਂ। ਇਹ ਇਹ ਸਾਡੇ ਨੌਜਵਾਨ, ਸਾਡੇ ਯੋਧੇ ਜਿਹੜੇ ਪੰਜਾਬ ਦੀ ਜਵਾਨੀ ਲਈ ਚਿੰਤਤ ਨੇ, ਇਹ ਜ਼ਰੂਰ ਆਪਣਾ ਰੋਲ ਨਿਭਾਉਂਦੇ ਰਹਿਣਗੇ ਤੇ ਇਸੇ ਤਰ੍ਹਾਂ ਹੀ ਨਿਭਾਉਂਦੇ ਰਹਿਣਾ।
ਨਹੀਂ, ਆਪ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਸਰਕਾਰ ਲਗਾਤਾਰ
ਆਪ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਤਾਂ ਆਪਾਂ ਇੱਥੇ ਖੜੇ ਆ। ਇਹ ਜਿਹੜਾ ਛੇ ਹਜ਼ਾਰ ਨਸ਼ਾ ਮੁਕਤ ਕਰਤਾ, ਕਹਿੰਦੇ ਵੀ ਪਿੰਡ ਅਸੀਂ ਛੇ ਹਜ਼ਾਰ ਪਿੰਡ ਬਿਲਕੁਲ ਨਸ਼ਾ ਮੁਕਤ ਕਰਤਾ, ਇਹ ਛੇ ਪਿੰਡਾਂ ਦੇ ਨਾਂ ਦੱਸ ਦੇਣ।
ਅੱਛਾ,
ਸਿਰਫ ਛੇ ਪਿੰਡ, ਛੇ ਹਜ਼ਾਰ ਚੋਂ ਛੇ ਪਿੰਡਾਂ ਦੇ ਹੀ ਨਾਂ ਦੱਸਣੇ ਨੇ ਵੀ ਆਹ ਪਿੰਡ ਅਸੀਂ ਨਸ਼ਾ ਮੁਕਤ ਕਰਤੇ। ਠੀਕ ਹੈ, ਉਹ ਛੇ ਪਿੰਡਾਂ ਦੇ ਵਿੱਚੋਂ ਅਸੀਂ ਸਿਰਫ ਦੋ ਹੀ ਪਿੰਡ ਦੇਖਾਂਗੇ ਜਾ ਕੇ, ਦੇਖਾਂਗੇ ਵੀ ਉੱਥੇ ਨਸ਼ਾ ਮੁਕਤ ਹੋ ਗਿਆ ਕਿ ਨਹੀਂ ਹੋ ਗਿਆ। ਐਡਾ ਵੀ ਯਕੀਨ ਨਹੀਂ ਇਹਨਾਂ ਨੂੰ ਵੀ ਆਪਦੇ ਨਾਂ ਨਹੀਂ ਜਾਗਰ ਕਰ ਸਕਦੇ। ਛੇ ਪਿੰਡਾਂ ਦੇ ਨਾਂ ਲੈਣਾ ਕਿੱਡੀ ਕੁ ਵੱਡੀ ਗੱਲ ਆ।
ਇੱਕ ਪਿੰਡ ਵੀ ਮਤਲਬ ਇਹ ਮਾਡਲ ਪੇਸ਼ ਨਹੀਂ ਕਰ ਸਕੇ ਕਿ ਵੀ ਆਹ ਪਿੰਡ ਆ ਜਿਹੜਾ ਨਸ਼ਾ ਮੁਕਤ ਹੋ ਚੁੱਕਿਆ।
ਹਾਂ, ਨਹੀਂ ਕਰ ਸਕੇ, ਨਹੀਂ ਕਰ ਸਕੇ।
ਤੁਹਾਡੇ ਕਹਿਣ ਦਾ ਮਤਲਬ
ਜੇਕਰ ਇਹਨਾਂ ਦੀ ਇਸ਼ਤਿਹਾਰਾਂ ਦੀ ਸਰਕਾਰ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਆ, ਤਾਂ ਸਕੂਲ ਆਫ ਐਮੀਨੈਂਸ ਬਣਾਏ ਕਿਹੜੇ ਨੇ ਇਹਨਾਂ ਨੇ, ਕਿਹੜੇ ਬਣਾਏ ਨੇ ਦੱਸੋ ਤਾਂ ਸਹੀ ਵੀ ਇੱਕ ਪੈਸਾ ਇਸ ਸਰਕਾਰ ਨੇ ਕੋਈ ਖਰਚਿਆ ਹੋਵੇ। ਰੋਡਾਂ ਦੀ ਡਿਵੈਲਪਮੈਂਟ ਦੀ ਗੱਲ ਕਰ ਲਈਏ ਤਾਂ ਕਾਂਗਰਸ ਸਰਕਾਰ ਦੇ ਪਏ ਹੋਏ ਪੈਸੇ ਦੋ ਸਾਲ ਬਾਅਦ ਉਹ ਰੋਡ ਬਣਨ ਲੱਗੇ ਜਿਨ੍ਹਾਂ ਦੇ ਟੈਂਡਰ ਦੋ ਸਾਲ ਪਹਿਲਾਂ, ਸਾਲ ਪਹਿਲਾਂ ਕਾਂਗਰਸ ਵੇਲੇ ਪਏ ਸੀ ਨਾ, ਉਹ ਦੋ ਸਾਲ ਬਾਅਦ ਉਹੀ ਪੈਸੇ ਇਹਨਾਂ ਨੇ ਵਰਤੇ। ਤੇ ਆਮ ਲੋਕਾਂ ਦੇ ਮਨ ਦੇ ਵਿੱਚ ਵਹਿਮ ਆ ਸ਼ਾਇਦ ਵੀ ਪਟਿਆਲੇ ਦਾ ਬੱਸ ਸਟੈਂਡ ਭਗਵੰਤ ਮਾਨ ਨੇ ਬਣਾਤਾ, ਆਹ ਰੋਡ ਭਗਵੰਤ ਮਾਨ ਨੇ ਬਣਾਤਾ। ਇਹਨਾਂ ਨੇ ਤਾਂ ਦੀਵਾਨੀ ਨਹੀਂ ਲਾਈ। ਇਹਨਾਂ ਕੋਲੇ ਹੈ ਕੀ? ਇਹਨਾਂ ਕੋਲੇ ਆ ਜਿਹੜੀਆਂ ਯੂਨਿਟਾਂ ਫ੍ਰੀ ਕੀਤੀਆਂ ਨੇ, ਛੇ ਸੌ ਯੂਨਿਟ, ਇਹਦੇ ਜ਼ਰੀਏ ਹੀ ਜਿਹੜਾ ਦਿਵਾਲਾ ਕੱਢਤਾ ਇਹਨਾਂ ਨੇ ਪੰਜਾਬ ਦਾ।
ਬਈ ਜਿਹੜੇ ਭਾਸ਼ਣ ਫਿਰ ਦਿੱਤੇ ਜਾਂਦੇ ਨੇ ਸਿਆਸੀ ਲੀਡਰਾਂ ਵੱਲੋਂ ਆਪਣੀਆਂ ਸਟੇਜਾਂ ਤੋਂ, ਵੱਡੀਆਂ ਵੱਡੀਆਂ ਕਾਨਫਰੰਸਾਂ ਕੀਤੀਆਂ ਜਾਂਦੀਆਂ ਨੇ ਕਿ ਪੰਜਾਬ 'ਚ ਜਿਹੜਾ ਹੈਗਾ ਮਤਲਬ ਨਸ਼ਾ ਮੁਕਤ ਹੋ ਗਿਆ ਪੰਜਾਬ, ਫਿਰ ਉਹ ਕੀ ਆ?
ਉਹ ਸਿਰਫ ਇਸ ਕਰਕੇ ਨੇ ਕਿਉਂਕਿ ਜਿਵੇਂ ਦਿੱਲੀ ਮਾਡਲ ਇੱਥੇ ਪੰਜਾਬ ਦੇ ਵਿੱਚ ਸਾਨੂੰ ਦਿਖਾਇਆ ਜਾਂਦਾ ਸੀ ਵੀ ਦਿੱਲੀ ਮਾਡਲ ਅਸੀਂ ਪੰਜਾਬ 'ਚ ਲਾਗੂ ਕਰ ਦਿਆਂਗੇ, ਦਿੱਲੀ 'ਚ ਆਹ ਬਣ ਗਿਆ, ਮੁਹੱਲਾ ਕਲੀਨਿਕ ਹੋ ਗਈਆਂ, ਸਕੂਲ ਐਜੂਕੇਸ਼ਨ ਤੇ ਸਿਹਤ ਨੂੰ ਅਸੀਂ ਸਭ ਤੋਂ ਪਹਿਲ ਦੇ ਆਧਾਰ ਤੇ। ਉਹ ਸਿਰਫ ਇਸ ਕਰਕੇ ਭਾਸ਼ਣ ਤੇ ਰਿਕਾਰਡ ਕੀਤੇ ਜਾਂਦੇ ਆ ਵੀ ਅਸੀਂ ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਕੇ ਆਪਣਾ ਪ੍ਰਚਾਰ ਕਰ ਸਕੀਏ। ਇਸ ਸਟੇਟ ਦੇ ਵਿੱਚੋਂ ਸਾਡਾ ਅਗਲੀ ਵਾਰੀ ਵਾਰੀ ਨਹੀਂ ਆਉਣੀ, ਦੂਜੀ ਸਟੇਟ 'ਚ ਤਾਂ ਆਪਦੇ ਆਪ ਨੂੰ ਪੱਕਾ ਕਰ ਲਈਏ। ਭਾਸ਼ਣ ਤਾਂ ਦਿੱਤਾ ਸੀਗਾ, ਆ ਕਹਿੰਦੇ ਸੀ ਵੀ ਭਗਵੰਤ ਮਾਨ ਸਾਹਿਬ ਵੀ ਦੋ ਹਜ਼ਾਰ ਤੇਈ ਦੇ ਵਿੱਚ ਸੰਗਰੂਰ ਦੇ ਵਿੱਚ ਇੱਕ ਮੈਡੀਕਲ ਕਾਲਜ ਤਿਆਰ ਹੋ ਜਾਣਾ। ਜਾ ਕੇ ਦੇਖੋ ਤਾਂ ਸਹੀ ਉੱਥੇ ਮੈਡੀਕਲ, ਅੱਜ ਪੱਚੀ ਦੇ ਵਿੱਚ ਖੜੇ ਆ ਅਸੀਂ, ਉਹ ਮੈਡੀਕਲ ਕਾਲਜ ਨੂੰ ਦੇਖੋ ਤੁਸੀਂ ਵੀ ਕਿੱਡਾ ਵੱਡਾ ਸ਼ਾਨਦਾਰ ਮੈਡੀਕਲ ਕਾਲਜ ਦੀ ਬਿਲਡਿੰਗ ਆ, ਕਿੰਨੇ ਨੌਜਵਾਨ ਮੁੰਡੇ ਕੁੜੀਆਂ ਉੱਥੋਂ ਐਮ ਬੀ ਬੀ ਐਸ ਕਰਕੇ। ਇਹਨਾਂ ਮਾਨ ਸਾਹਿਬ ਨੂੰ ਪੁੱਛੋ ਤੁਸੀਂ ਪਿੰਡਾਂ 'ਚ ਆਉਂਦਿਆਂ ਨੂੰ। ਹੁਣ ਜੇਕਰ ਕੋਈ ਸਵਾਲ ਕਰਦਾ ਤਾਂ ਉਹਦੇ ਤੇ ਪਰਚਾ ਹੋ ਜਾਂਦਾ। ਇਹੀ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਵੀ ਤੁਸੀਂ ਸਵਾਲ ਕਰਿਆ ਕਰੋ ਪਿੰਡਾਂ ਚ ਆਉਂਦੇ ਲੀਡਰਾਂ ਨੂੰ। ਇਹ ਬਾਦਲ ਕੇ ਨੇਗੇ, ਬਾਦਲ ਕਿਆਂ ਨੇ ਹਰ ਚੀਜ਼ ਤੇ ਆਪਣੀਆਂ ਫੋਟੋਆਂ ਚਮੇੜਤੀਆਂ। ਹੁਣ ਤਾਂ ਨੂੰਹ ਪੁੱਛਿਆ ਕਰੂਗੀ ਬੇਬੇ ਨੂੰ ਵੀ ਬੇਬੇ ਬਾਦਲ ਮਾਂਜਤਾ ਵੀ ਪਤੀਲਿਆਂ ਤੇ ਵੀ ਫੋਟੋਆਂ ਲਾਇਆ ਕਰਨਗੇ। ਹੁਣ ਇਹਨੂੰ ਮਾਨ ਨੂੰ ਪੁੱਛੋ ਨਾ ਵੀ ਤੁਸੀਂ ਆਪਦੀ ਫੋਟੋ ਕਿਹੜੀ ਚੀਜ਼ ਤੇ ਨਹੀਂ ਲਾਈ। ਆ ਕਿਹੜੀ ਸਰਕਾਰ ਦੇ ਤੁਸੀਂ ਕਦੇ ਦੇਖਿਆ ਵੀ ਕਿਸੇ ਨੇ ਟਰਾਂਸਫਾਰਮ ਦਾ ਉਦਘਾਟਨ ਕਰਿਆ ਹੋਵੇ, ਕਿਸੇ ਨੇ ਟਾਇਲਟਾਂ ਦੇ ਉਦਘਾਟਨ ਕਰੇ? ਹੁਣ ਇਹ ਤਾਂ ਟਰਾਂਸਫਾਰਮਾਂ ਦੇ ਉਦਘਾਟਨ ਕਰਦੀ ਤੁਰੀ ਫਿਰਦੀ ਆ ਸਰਕਾਰ।
ਸਰਕਾਰ ਤੇ ਤੰਜ ਜਿਹੜੇ ਕੱਸਦੇ ਸੀਗੇ ਅੱਜ ਉਹਨਾਂ ਤੇ ਤੰਜ ਬਣਨ ਲੱਗ ਗਏ।
ਇਹ ਪਤਾ ਨਹੀਂ ਸੀ ਨਾ ਭਗਵੰਤ ਮਾਨ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਸੀ।
ਵਿਅੰਗ ਉਹਨਾਂ ਤੇ ਬਣਨ ਲੱਗ।
ਇਹਨੂੰ ਇਹ ਨਹੀਂ ਪਤਾ ਸੀ ਵੀ ਮੈਂ ਮੁੱਖ ਮੰਤਰੀ ਬਣ ਜਾਣਾ। ਇਹਨੂੰ ਪਤਾ ਨਹੀਂ ਸੀ ਵੀ ਇਹ ਗੱਲਾਂ ਮੇਰੇ ਹੀ ਬਰਖਲਾਫ ਖੜੀਆਂ ਹੋ ਜਾਣੀਆਂ ਨੇ। ਜੱਡ ਸਿਕਿਉਰਿਟੀ ਦੀਆਂ ਗੱਲਾਂ ਕਰਦੇ ਸੀ ਆਮ ਘਰਾਂ ਦੇ ਮੁੰਡੇ, ਹੁਣ ਕਹਿੰਦੇ ਨੇ, ਕਹਿੰਦੇ ਇਹ ਤਾਂ ਸਾਡੇ ਤੇ ਤਾਂ ਭਕਾਈ ਕਰਦੇ ਨੇ, ਅਸੀਂ ਆਮ ਘਰਾਂ ਦੇ ਮੁੰਡੇ ਲੀਡਰ ਬਣ ਗਏ। ਇਹ ਇਹ ਖੁਸ਼ ਨਹੀਂ ਹੈਗੇ ਇਹ ਚੀਜ਼ ਤੋਂ। ਉਹ ਭਰਾਵਾ ਸਾਰੇ ਹੀ ਆਮ ਘਰਾਂ ਦੇ ਖੜੇ ਨੇ ਇੱਥੇ, ਕਿਹੜਾ ਇੱਥੇ ਸ਼ਾਹੂਕਾਰ ਆ ਗਿਆ ਜਿਹੜਾ ਜਿਹੜਾ ਤੇਰੇ ਤੈਨੂੰ ਨਜ਼ਰ ਆਉਂਦਾ? ਤੁਸੀਂ ਜੇ ਆਮ ਘਰਾਂ ਦੇ ਸੀ ਤਾਂ ਅੱਜ ਗੁੱਟਾਂ ਦੇ ਵਿੱਚ, ਤੁਹਾਡੇ ਪਰਿਵਾਰਾਂ ਦੇ ਗੁੱਟਾਂ ਦੇ ਵਿੱਚ ਗਜਰੇ ਕਿੱਥੋਂ ਆ ਗਏ ਸੋਨੇ ਦੇ ਤੋਲੇ ਤੋਲੇ ਦੇ? ਚਾਰ ਚਾਰ ਤੋਲੇ ਸੋਨਾ ਇੱਕ ਇੱਕ ਗੁੱਟ ਦੇ ਵਿੱਚ ਆ, ਕਿਲੋ ਕਿਲੋ ਸੋਨਾ ਚੱਕੀ ਫਿਰਦੇ ਹੋ, ਵੱਡੀਆਂ ਵੱਡੀਆਂ ਕੋਠੀਆਂ ਕਾਰਾਂ ਖਰੀਦ ਲੀਆਂ ਤਿੰਨ ਸਾਲਾਂ 'ਚ। ਜੇ ਤੁਸੀਂ ਆਮ ਘਰਾਂ ਦੇ ਕਿੱਥੋਂ ਆ ਗਈਆਂ ਇਹ? ਕਿੰਨੇ ਲੀਡਰਾਂ, ਕਿੰਨੇ ਐਮਐਲਏਆਂ ਦੇ ਜਿਹੜੇ ਘੁਟਾਲੇ ਅੱਜ ਗਰਾਊਂਡ 'ਚ ਹੀ ਖੜੇ ਆ। ਬੀਬੀ ਮਾਣੂਕੇ ਦਾ ਪਿਛਲੇ ਸਮੇਂ ਆਇਆ ਨਹੀਂ ਸੀ ਸਾਹਮਣੇ ਵੀ ਕੋਠੀ ਦੱਬ ਲਈ ਇੱਕ ਐਨ ਆਰ ਆਈ ਦੀ। ਕਿਹੜਾ ਕਿਹੜਾ ਲੀਡਰ ਹੈ ਇਹਨਾਂ ਦਾ? ਹੋਰ ਗੱਲ ਸੁਣੋ, ਇਦੋਂ ਪਹਿਲਾਂ ਇਹਨਾਂ ਨੇ ਆਪਣੀ ਇੱਕ ਸਿਹਤ ਮੰਤਰੀ ਨੂੰ ਕਿਹਾ, ਕਹਿੰਦੇ ਵੀ ਇਹ ਕਰਪਟ ਨੇ, ਇਹ ਕਮਿਸ਼ਨ ਮੰਗ ਰਹੇ ਨੇ ਤੇ ਇਹਨਾਂ ਦੇ ਖਿਲਾਫ ਸਾਡੇ ਕੋਲ ਸਬੂਤ ਨੇ, ਸਬੂਤ ਨੇ ਵੀ ਇਹ ਇਸ ਕਰਕੇ ਅਸੀਂ ਇਹਨਾਂ ਤੇ ਪਰਚਾ ਦਰਜ ਕਰਤਾ, ਵੀ ਇੰਨੀ ਇਮਾਨਦਾਰ ਸਰਕਾਰ ਆ। ਪਰ ਕੋਰਟ ਨੇ ਉਸ ਨੂੰ ਬਾਇੱਜ਼ਤ ਬਰੀ ਕੀਤਾ।
ਹੂੰ
ਮਾਨ ਸਾਹਿਬ ਨੇ ਭਾਸ਼ਣ ਦਿੱਤਾ ਸੀ, ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਇਹਨਾਂ ਦੇ ਵਰਖਲਾਫ ਮੇਰੇ ਕੋਲੇ ਵੀਡੀਓ ਤੱਕ ਪਈਆਂ ਨੇ। ਉਹ ਕੋਰਟ 'ਚ ਕਿਉਂ ਨਹੀਂ ਪੇਸ਼ ਹੋਈਆਂ ਬਈ? ਉਹ ਕੋਰਟ ਤੱਕ ਕਿਉਂ ਨਹੀਂ ਗਈਆਂ? ਮਾਨ ਸਾਹਿਬ ਦੇ ਮੋਬਾਈਲ ਤੱਕ ਹੀ ਕਿਉਂ ਰਹਿ ਗਈਆਂ? ਕੀ ਗੱਲ ਵੀ ਉਹ ਦੋ ਪਰਸੈਂਟ ਦੇ ਵਿੱਚੋਂ ਡੇਢ ਪਰਸੈਂਟ ਮਿਲ ਗਿਆ ਹੋਊਗਾ, ਇਹੀ ਹੋ ਸਕਦਾ ਫਿਰ ਤਾਂ।
ਬਈ ਜੇ ਇਸ ਮੁਹਾਨ ਤੇ ਅੱਜ ਪੰਜਾਬ ਖੜਾ, ਪੰਜਾਬ ਬਹੁਤ ਚੁਣੌਤੀਆਂ ਪੰਜਾਬ ਦੇ ਅੱਗੇ, ਉਹ ਚਾਹੇ ਬੇਰੁਜ਼ਗਾਰੀ ਦਾ ਮਸਲਾ ਹੈਗਾ, ਚਾਹੇ ਕਿਸਾਨਾਂ ਨੂੰ ਫਸਲਾਂ ਦੇ ਭਾਅ ਦਾ ਮੁੱਦਾ ਹੈਗਾ, ਚਾਹੇ ਪੰਜਾਬ ਚੰਡੀਗੜ੍ਹ ਜਿਹੜਾ ਅੱਜ ਵੀ ਮੰਗ ਰਿਹਾ ਰਾਜਧਾਨੀ ਦੀ ਗੱਲ ਹੈਗੀ ਆ, ਔਰ ਜਿਹੜੀ ਸਭ ਤੋਂ ਵੱਡੀ ਚੁਣੌਤੀ ਬਣਿਆ ਹੋਇਆ ਪਿੰਡਾਂ 'ਚ ਜਦੋਂ ਖਬਰਾਂ ਦੇਖਦੇ ਆ, ਸੋਸ਼ਲ ਮੀਡੀਆ ਦਾ ਜਦੋਂ ਮਾਹੌਲ ਦੇਖਦੇ ਆ, ਖੋਲ੍ਹਦੇ ਆ, ਤਾਂ ਚਿੱਟਾ ਚਿੱਟਾ ਹੋਈ ਆ। ਤੁਹਾਡੀ ਸਮਝ ਮੁਤਾਬਕ ਚਿੱਟੇ ਵਾਲੀ ਗੱਲ ਕਿੱਥੇ ਖੜੀ ਆ? ਚਿੱਟਾ ਕਿਵੇਂ ਮਤਲਬ ਆਇਆ, ਕਿਵੇਂ ਖਤਮ ਹੋ ਸਕਦਾ, ਇਹਦੀ ਜੜ ਕੀ ਮੰਨਦੇ?
ਦੇਖੋ, ਮੈਂ ਤੁਹਾਨੂੰ ਦੱਸਦਾ, ਚਿੱਟਾ ਜਿਹੜਾ ਨਾ ਇਹ ਸਿਰਫ ਚੰਦ ਪੈਸਿਆਂ ਦਾ ਕਿਲੋ ਆਉਂਦਾ, ਇਹ ਕੈਮੀਕਲ ਆ। ਇਹ ਸਾਡੇ ਗਵਾਂਢੀ ਸੂਬੇ ਦੇ ਵਿੱਚ ਹਿਮਾਚਲ ਦੇ ਵਿੱਚ ਮੈਡੀਸਨ ਫੈਕਟਰੀਆਂ ਲੱਗੀਆਂ ਹੋਈਆਂ ਨੇ। ਉਹਨਾਂ ਫੈਕਟਰੀਆਂ ਦੇ ਵਿੱਚ ਜਿਹੜਾ ਕੈਮੀਕਲ ਆਉਂਦਾ, ਜਿੰਨਾ ਕੈਮੀਕਲਾਂ ਤੋਂ ਇਹ ਚਿੱਟਾ ਤਿਆਰ ਹੁੰਦਾ, ਉਹ ਕੈਮੀਕਲ ਨੂੰ ਡਿਸਟਰਾਏ ਕੀਤਾ ਜਾਂਦਾ। ਉਹ ਕਿਹਦੀ ਮਦਦ ਨਾਲ ਕੀਤਾ ਜਾਂਦਾ? ਸਰਕਾਰਾਂ ਦੀ ਮਦਦ ਨਾਲ। ਇੰਨਾ ਕੈਮੀਕਲ ਆਉਂਦਾ ਜਦੋਂ ਉਹਨੂੰ ਡਿਸਟਰਾਏ ਕਰਨ ਲਈ ਜਾਂ ਤਾਂ ਉਹਨੂੰ ਐਕਸਪਾਇਰੀ ਦਿਖਾਇਆ ਜਾਂਦਾ, ਜ਼ਿਆਦਾਤਰ ਤਾਂ ਐਕਸਪਾਇਰੀ ਦਿਖਾਇਆ ਜਾਂਦਾ ਵੀ ਐਕਸਪਾਇਰੀ ਹੋ ਗਿਆ, ਡਿਸਟਰਾਏ ਕਰਤਾ ਇਹਨੂੰ, ਡੈਮੇਜ ਖਤਮ ਕਰਤਾ ਇਹਨੂੰ। ਉਹ ਕੈਮੀਕਲ ਬਾਹਰ ਨਿਕਲਦਾ, ਬਾਹਰ ਨਿਕਲ ਕੇ ਉਹ ਫਿਰ ਚਿੱਟੇ ਦਾ ਰੂਪ ਲੈਂਦਾ ਤੇ ਉਹ ਵਿਕਦਾ। ਉਹਦੇ 'ਚ ਕਿੱਡਾ ਵੱਡਾ ਜੇਕਰ ਕਹਿ ਦਈਏ ਬਿਜ਼ਨਸ, ਤਾਂ ਜਿਹੜੇ ਆ ਪਿੰਡਾਂ ਦੇ ਵਿੱਚ ਲੋਕ ਬੈਠੇ ਵੇਚਦੇ ਆ ਨਾ, ਜਿਨ੍ਹਾਂ ਦੇ ਘੱਟ ਆਉਂਦੇ ਆ, ਇਹ ਇਹਨਾਂ ਦਾ ਕੋਈ ਵੱਡਾ ਬਿਜ਼ਨਸ ਨਹੀਂ ਉਹਦੇ ਪਿੱਛੇ। ਇਹ ਤਾਂ ਪਰਚਾ ਪੈ ਗਿਆ, ਪੁਲਿਸ ਨੂੰ ਦੇਤੇ, ਆਹ ਕਰਤੇ, ਇਹ ਤਾਂ ਉੱਥੇ ਦੇ ਉੱਥੇ ਹੀ ਨੇ। ਇਹਨਾਂ ਲੋਕਾਂ ਦੇ ਮਨ ਦੇ ਵਿੱਚ ਇਹ ਚੀਜ਼ ਜ਼ਰੂਰ ਆ ਵੀ ਅਸੀਂ ਚਿੱਟਾ ਵੇਚ ਕੇ ਪਤਾ ਨਹੀਂ ਕਿੰਨੇ ਅਮੀਰ ਹੋ ਜਾਂਗੇ, ਇਸੇ ਕਰਕੇ ਇਹ ਕੰਮ ਕਰ ਰਹੇ ਆ, ਭੁਲੇਖੇ ਦੇ ਵਿੱਚ ਨੇ, ਨੌਜਵਾਨੀ ਨੂੰ ਗਲਤ ਦਿਸ਼ਾ ਪਰ ਲੈ ਕੇ ਜਾ ਰਹੇ। ਪਰ ਇਹਦੀ ਅਸਲੀ ਵਪਾਰ ਇਹਦਾ ਉਹ ਫੈਕਟਰੀਆਂ ਵਾਲੇ, ਉਹ ਲੀਡਰ ਜਿਨ੍ਹਾਂ ਦੀ ਮਦਦ ਦੇ ਨਾਲ, ਉਹ ਅਫਸਰ ਸਾਹੀ ਜਿਨ੍ਹਾਂ ਦੀ ਮਦਦ ਦੇ ਨਾਲ ਉਹ ਉਸ ਕੈਮੀਕਲ ਨੂੰ ਡਿਸਟਰਾਏ ਕੀਤਾ ਜਾਂਦਾ, ਉਹ ਲੈ ਰਹੇ ਆ ਇਹਦਾ ਫਾਇਦਾ। ਇਹ ਇਸ ਲਈ ਆ ਕਿਉਂਕਿ ਨੌਜਵਾਨੀ ਅਵੇਅਰ ਹੋਣਾ ਸ਼ੁਰੂ ਹੋਈ ਸੀ। ਚਿੱਟੇ ਨੂੰ ਪਰਸਾਰਿਆ ਗਿਆ, ਗਾਣਿਆਂ ਰਾਹੀਂ, ਫਿਲਮਾਂ ਰਾਹੀਂ ਦਿਖਾਇਆ ਗਿਆ ਵੀ ਇਹ ਬਹੁਤ ਕੀਮਤੀ ਚੀਜ਼ ਆ, ਇਹਦੀ ਪ੍ਰਾਪਤੀ ਜ਼ਰੂਰ ਕਰੋ, ਇਦਾਂ ਦਿਖਾਇਆ ਗਿਆ। ਮੈਂ ਆਪਾਂ ਪਹਿਲਾਂ ਗੱਲ ਕਰਕੇ ਹਟਿਆ ਨਾ, ਜਿਵੇਂ ਵੀ ਬਾਰਡਰ ਨਹੀਂ ਟੱਪਦਾ ਚਿੱਟਾ ਮੁੰਡਾ ਲੁਧਿਆਣੇ ਡੀਕਦਾ, ਇਹ ਪ੍ਰਮੋਟ ਕੀਤਾ ਜਾਂਦਾ ਪਹਿਲਾਂ। ਪ੍ਰਮੋਟ ਕਰਨ ਤੋਂ ਬਾਅਦ ਫਿਰ ਨੌਜਵਾਨੀ ਇਹਦੇ ਮਗਰ ਭੱਜਦੀ ਆ ਵੀ ਯਾਰ ਮੈਂ ਤਾਂ ਪਿੱਛੇ ਰਹਿ ਜੂ ਆਪਦੇ ਯਾਰਾਂ ਦੋਸਤਾਂ 'ਚ, ਮੈਂ ਤਾਂ ਉਹ 'ਚ ਮੇਰੀ ਤਾਂ ਮੈਂ ਤਾਂ ਦੌੜ 'ਚ ਹੀ ਸ਼ਾਮਲ ਨਹੀਂ ਹੋਣਾ, ਮੈਨੂੰ ਤਾਂ ਐਦਾਂ ਹੀ ਜਾਣਨਗੇ ਹਨਾ।
ਸਟੇਟਸ ਸਿੰਬਲ,
ਮਤਲਬ ਸਟੇਟਸ ਸਿੰਬਲ ਬਣਾ ਦਿੱਤਾ ਜਾਂਦਾ ਨਸ਼ੇ ਨੂੰ। ਅਫੀਮ ਨੂੰ ਵੀ ਬਣਾਇਆ ਹੋਇਆ, ਕਹਿੰਦੇ ਅਫੀਮ ਤਾਂ ਸ਼ਾਹੀ ਨਸ਼ਾ, ਮਰਦਾਨਾ ਨਸ਼ਾ ਗਾ ਅਫੀਮ ਤਾਂ। ਪਰ ਮੈਂ ਦੱਸ ਦਿਆਂ, ਮੈਡੀਕਲ ਸਾਇੰਸ ਇਹ ਗੱਲ ਕਹਿੰਦੀ ਆ ਵੀ ਅਫੀਮ ਤੇ ਭੁੱਕੀ ਖਾਣ ਵਾਲਾ ਬੰਦਾ ਆਪਦੀ ਉਮਰ ਤੋਂ ਪਹਿਲਾਂ ਬੁੱਢਾ ਹੋ ਜਾਂਦਾ, ਉਹਦੇ ਹੱਡ ਪਹਿਲਾਂ ਜਵਾਬ ਦੇ ਜਾਂਦੇ ਨੇ ਅਫੀਮ ਤੇ ਭੁੱਕੀ ਖਾਣ ਵਾਲੇ ਦੇ। ਇਹ ਜਿਹੜਾ ਬੰਦਾ ਕਹਿੰਦਾ ਵੀ ਅਫੀਮ ਤੇ ਭੁੱਕੀ ਚੰਗਾ ਨਸ਼ਾ ਗਾ ਜੀ, ਇਹਨੂੰ ਲਾਗੂ ਕਰ ਦਿਓ, ਮੈਂ ਉਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ, ਗਲਤ ਆ। ਨਸ਼ਾ ਤਾਂ ਕੋਈ ਵੀ ਚੰਗਾ ਨਹੀਂ ਹੈਗਾ। ਨਸ਼ਾ ਤਾਂ ਜੇ ਕਹਿੰਦੇ ਨੇ ਨਾ ਬਜ਼ੁਰਗ, ਕਹਿੰਦੇ ਨਸ਼ਾ ਤਾਂ ਚਾਹ ਦਾ ਵੀ ਮਾੜਾ ਹੈਗਾ।